ਘਰ ਦੇ ਵਿੱਚ ਲੱਗੇ ਏ ਸੀ ਦੇ ਕਾਰਨ ਵੀ ਹੋ ਸਕਦਾ ਹੈ ਵੱਡਾ ਹਾਦਸਾ। ਤਾਜ਼ਾ ਮਿਸਾਲ ਦੇਖਣ ਨੂੰ ਮਿਲੀ ਅੱਜ ਬਠਿੰਡਾ ਦੀ ਬੱਲਾ ਰਾਮ ਨਗਰ ਦੀ ਬੈਂਕ ਕਲੋਨੀ ਦੇ ਵਿੱਚ। ਜਾਣਕਾਰੀ ਮੁਤਾਬਕ ਬਠਿੰਡਾ ਦੀ ਬੱਲਾ ਰਾਮ ਨਗਰ ਦੀ ਬੈਂਕ ਕਲੋਨੀ ਦੇ ਵਿੱਚ ਇੱਕ ਘਰ ਦੇ ਵਿੱਚ ਲੱਗੇ ਏ ਸੀ ਦੇ ਕਾਰਨ ਕਮਰੇ ਨੂੰ ਅੱਗ ਲੱਗ ਗਈ ਅਤੇ ਦੇਖਦੇ ਹੀ ਦੇਖਦੇ ਅੱਗ ਕਮਰੇ ਦੇ ਵਿੱਚ ਫੈਲ ਗਈ ਅਤੇ ਜਿਸ ਦੇ ਨਾਲ ਕਮਰੇ ਦੇ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਹਾਲਾਂਕਿ ਇਸ ਘਟਨਾ ਦੇ ਵਿੱਚ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ, ਪਰ ਕਮਰੇ ਦੇ ਅੰਦਰ ਪਿਆ ਸਾਰਾ ਸਮਾਨ ਰਾਖ ਹੋਇਆ ਦੱਸਿਆ ਜਾ ਰਿਹਾ ਹੈ। ਦੂਜੇ ਪਾਸੇ ਘਟਨਾ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਵੀ ਦਿੱਤੀ ਗਈ ਅਤੇ ਫਾਇਰ ਬ੍ਰਿਗੇਡ ਵੱਲੋਂ ਤੁਰੰਤ ਮੌਕੇ ਤੇ ਪਹੁੰਚ ਕੇ ਅੱਗ ਬੁਝਾਉਣ ਦੇ ਯਤਨ ਸ਼ੁਰੂ ਕੀਤੇ ਗਏ ਅਤੇ ਕੜੀ ਮੁਸ਼ੱਕਤ ਦੇ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਫਿਲਹਾਲ ਇਸ ਘਟਨਾ ਦੇ ਵਿੱਚ ਕਮਰੇ ਦੇ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਸ਼ੁਰੂਆਤੀ ਦੇਖਣ ਦੇ ਵਿੱਚ ਪਤਾ ਲੱਗਿਆ ਹੈ ਕਿ ਇਹ ਕਾ ਅੱਗ ਏ ਸੀ ਦੇ ਕਾਰਨ ਲੱਗੀ ਹੈ, ਜੋ ਕਿ ਦੇਖਦੇ ਹੀ ਦੇਖਦੇ ਇੰਨੀ ਭੜਕ ਗਈ ਕਿ ਇਸ ਨੇ ਕਮਰੇ ਦੇ ਅੰਦਰ ਪਏ ਸਾਰੇ ਸਮਾਨ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਅਤੇ ਸਭ ਕੁਝ ਸੜ ਕੇ ਸੁਆਹ ਹੋ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਉੱਠ ਰਹੇ ਧੂੰਏਂ ਦੀਆਂ, ਜੋ ਕਿ ਇਸ ਅੱਗ ਦੇ ਕਾਰਨ ਉੱਠ ਰਿਹਾ ਹੈ ਤੇ ਫਾਇਰ ਬ੍ਰਿਗੇਡ ਦੇ ਵੱਲੋਂ ਤੁਰੰਤ ਪਹੁੰਚ ਕੇ ਅੱਗ ਨੂੰ ਬੁਝਾਇਆ ਗਿਆ, ਜਿਸ ਕਾਰਨ ਵੱਡਾ ਹਾਦਸਾ ਹੋਣੋਂ ਟਲ ਗਿਆ। ਪੂਰੀ ਜਾਣਕਾਰੀ ਸੁਣਵਾਉਂਦੇ ਹਾਂ ਤੁਹਾਨੂੰ ਫਾਇਰ ਬ੍ਰਿਗੇਡ ਅਧਿਕਾਰੀਆਂ ਦੀ ਹੀ ਜ਼ੁਬਾਨੀ।
ਕਿਵੇਂ ਪਤਾ ਲੱਗਿਆ ਬਾਈ ਜੀ?
ਸਾਨੂੰ ਕਾਲ ਤੇ ਸੂਚਨਾ ਮਿਲੀ ਵੀ ਬੱਲਾ ਰਾਮ ਨਗਰ ਬੈਂਕ ਕਲੋਨੀ ਇੱਕ ਬਟਾ ਇੱਕ ਗਲੀ 'ਚ ਏਸੀ ਨੂੰ ਅੱਗ ਲੱਗੀ ਆ ਤੇ ਅਸੀਂ ਨਾਲ ਦੇ ਨਾਲ ਆਪਦਾ ਫਾਇਰ ਟੈਂਡਰ ਤੁਰੰਤ ਹੀ ਕੱਢਤਾ ਜੀ।
ਕਿੰਨੀਆਂ ਗੱਡੀਆਂ ਆਈਆਂ ਜੀ ਇੱਥੇ?
ਗੱਡੀ ਇੱਕ ਆਈ ਸੀ, ਫਾਇਰ ਟੈਂਡਰ ਪਹਿਲਾਂ ਇੱਕ ਆਇਆ ਸੀ। ਜਦੋਂ ਅਸੀਂ ਇੱਥੇ ਪਹੁੰਚੇ ਅੱਗ ਕੰਟਰੋਲ ਸੀਗੀ, ਮਤਲਬ ਕਮਰਾ ਸਾਰਾ ਮੱਚ ਚੁੱਕਿਆ ਸੀਗਾ ਤੇ ਅਸੀਂ ਉਸ ਅੱਗ ਤੇ ਕਾਬੂ ਪਾਇਆ ਜੀ।
ਠੀਕ ਹੈ ਜੀ। ਤੇ ਅਹ, ਆਪਣਾ ਕਿੰਨਾ ਕੁ ਹੋ ਗਿਆ ਬਾਈ ਜੀ?
ਨੁਕਸਾਨ ਜੀ ਆ ਕਮਰੇ 'ਚ ਸ਼ੀਟਾਂ ਲੱਗੀਆਂ ਹੋਈਆਂ ਸੀ, ਐਲ ਈ ਡੀ ਸੀਗੀ, ਏਸੀ ਸੀਗਾ ਜੀ, ਬਾਕੀ ਸਾਰਾ ਕੱਪੜਾ ਲੀੜਾ ਸੀਗਾ ਅਲਮਾਰੀ ਦਾ, ਉਹ ਸਾਰਾ ਮੱਚ ਚੁੱਕਿਆ ਤੇ ਇੱਕ ਉੱਪਰ ਕੂਲਰ ਪਿਆ ਸੀਗਾ ਜੀ।
ਤੇ ਅੱਗ ਬੁਝਾਉਣ ਤੇ ਕਿੰਨਾ ਟਾਈਮ ਲੱਗਿਆ ਬਾਈ ਜੀ?
ਅੱਗ ਬੁਝਾਉਣ ਤੇ ਸਾਨੂੰ ਲੱਗ ਗਿਆ ਜੀ ਦਸ ਪੰਦਰਾਂ ਮਿੰਟ ਲੱਗੇ ਆ। ਬਾਕੀ ਅੱਗ ਕੰਟਰੋਲ ਸੀ, ਅਸੀਂ ਪਾਣੀ ਮਾਰ ਕੇ ਸਾਰਾ ਠੰਡਾ ਕਰਤਾ। ਸਾਡੇ ਆਉਣ ਤੋਂ ਪਹਿਲਾਂ ਸਾਰਾ ਮੱਚ ਚੁੱਕਿਆ ਸੀਗਾ ਜੀ।
ਤੁਸੀਂ ਕਿੰਨੇ ਸਮੇਂ 'ਚ ਪਹੁੰਚ ਗਏ ਸੀ?
ਅਸੀਂ ਸ- ਅਸੀਂ ਆ ਗਏ ਸੀ ਬਈ ਤਿੰਨ ਚਾਰ ਮਿੰਟਾਂ 'ਚ ਪਹੁੰਚ ਗਏ। ਜਦੋਂ ਸੂਚਨਾ ਮਿਲੀ ਨਾਲ ਦੀ ਨਾਲ ਗੱਡੀ ਕੱਢਤੀ ਜੀ ਅਸੀਂ।
ਠੀਕ ਹੈ ਬਾਈ।
ਹਾਂਜੀ।